ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਸ਼ਿਕਾਰ, ਕੀ ਹਾਲ ਹੈ?
ਸਰ, ਅਸੀਂ ਇਸ ਟਾਈਮ ਬਲਾਚੌਰ ਹਲਕੇ 'ਚ ਪਿੰਡ ਪੈਂਦਾ ਜੀ ਬੇਲਾ ਤਾਜੋਵਾਲ।
ਹਾਂਜੀ ਹਾਂਜੀ।
ਉੱਥੇ ਆਪਣੀ ਸਾਰੀ ਟੀਮ ਸਰ ਖੜੀ ਆ, ਬਲਾਚੌਰ ਦੀ ਜਿੰਨੀ ਵੀ ਸਮੁੱਚੀ ਟੀਮ ਹੈਗੀ ਆ ਜੀ।
ਹੂੰ ਹੂੰ
ਇਹ ਸਾਰੇ ਸੱਜਣਾ ਦੇਖੋ ਖੜੇ ਆ ਜੀ।
ਹਾਂ ਹਾਂ, ਠੀਕ ਹੈ।
ਇੱਥੇ ਦਰਿਆ ਨੂੰ ਸਰ ਢਾਹ ਲੱਗੀ ਹੋਈ ਸੀ, ਇਹ 3-4 ਦਿਨ ਤੋਂ, 5-6 ਦਿਨ ਤੋਂ ਆਪਣੀ ਸਾਰੀ ਟੀਮ ਇੱਥੇ ਸੇਵਾ ਕਰ ਰਹੀ ਹੈ ਜੀ।
ਹਾਂ ਹਾਂ।
ਇਹ ਬਿੱਟੂ ਜੀ ਹੈਗੇ ਜੀ ਆਪਣੇ, ਜਿਹੜੇ ਇੱਥੇ ਮੁਖੀ ਆ, ਜਿਹੜੇ ਸੇਵਾ ਕਰਾ ਰਹੇ, ਬਿੱਟੂ ਹੱਕਾ ਜੀ।
ਹਾਂ, ਅੱਛਾ ਜੀ।
ਆਪਣੇ ਮਿਹਨਤੀ ਵਰਕਰ ਹੈਗੇ ਆ ਜੀ।
ਹਾਂਜੀ ਬਿੱਟੂ ਜੀ। ਹਾਂਜੀ, ਅੱਛਾ ਬਿੱਟੂ ਜੀ ਦੱਸੋ।
ਤੇ ਅਸੀਂ ਇਹਨਾਂ ਕੋਲ ਆਏ ਸੀ ਤੁਹਾਡਾ ਸੁਨੇਹਾ ਲੈ ਕੇ ਜੀ।
ਹਾਂਜੀ, ਕਿਸ ਕਿਸ ਚੀਜ਼ ਦੀ ਮਦਦ ਕਰ ਸਕਦੇ ਹਾਂ ਤੁਹਾਨੂੰ ਯਾਰ?
ਪ੍ਰਧਾਨ ਜੀ, ਜਿਹੜੇ ਹਾਲਾਤ ਹੈ ਉਹ ਜਿਹੜੇ ਅਸੀਂ ਯੂਥ ਨੇ ਇਕੱਠੇ ਹੋ ਕੇ ਉੱਤੇ ਕਾਫੀ ਕਾਬੂ ਪਾਇਆ।
ਹਾਂ ਹਾਂ।
ਫਿਰ ਵੀ ਸਾਨੂੰ ਜਿੱਦਾਂ ਡੀਜ਼ਲ ਦੀ ਲੋੜ ਪੈਣੀ ਹੈ, ਉੱਥੇ ਸਾਨੂੰ ਕੁਝ ਚੀਜ਼ਾਂ ਲਿਆਉਣ ਲਈ ਨਗਦ ਰਾਸ਼ੀ ਦੀ ਵੀ ਬਹੁਤ ਜ਼ਰੂਰਤ ਪੈਣੀ ਹੈ ਔਰ ਸਭ ਤੋਂ ਵੱਡੇ ਤੁਹਾਡੇ ਹੌਸਲੇ ਦੀ।
ਹਾਂ ਹਾਂ।
ਔਰ ਅਸੀਂ ਚਾਹੁੰਦੇ ਕਿ ਜਦੋਂ ਮਾਲਕ ਫਿਊਚਰ ਸਾਨੂੰ ਚੰਗਾ ਸਮਾਂ ਬਖਸ਼ੇ ਤਾਂ ਇੱਥੇ ਲੋਕਾਂ ਨੂੰ ਅਸੀਂ ਆਸ ਦਵਾ ਸਕੀਏ ਕਿ ਸਾਰਾ ਕੁਝ ਪੱਕਾ ਕਰਾਇਆ ਜਾਊਗਾ।
ਹਾਂ, ਠੀਕ ਹੈ। ਇੱਕ ਤਾਂ ਐਂ ਕਰਿਓ, ਮੈਂ ਲੱਖ ਰੁਪਏ ਤਾਂ ਕੈਸ਼ ਭੇਜ ਦਿੰਦਾ ਹੈ। ਤੇ ਤੇ ਇੱਕ ਤੁਹਾਨੂੰ ਡੀਜ਼ਲ ਮੈਂ ਕਿੰਨਾ ਚਾਹੀਦਾ, 2000 ਲੀਟਰ, 3000 ਲੀਟਰ, ਕਿੰਨਾ ਭੇਜਿਆ?
ਠੀਕ ਹੈ ਜੀ। 3-4000 ਲੀਟਰ ਕਹਿ ਦਿਓ ਜੀ, ਜਿੰਨੀ ਲੋੜ ਹੈ ਉਨਾ ਜੀ ਲਈ
ਚਾਰ ਚਲੋ 3000 ਲੀਟਰ ਮੈਂ ਤੁਹਾਨੂੰ ਡੀਜ਼ਲ ਭੇਜ ਦੇਣਾ।
ਠੀਕ ਹੈ ਜੀ।
ਸ਼ਿਕਾਰ।
ਹਾਂਜੀ ਸਰ।
1 ਲੱਖ ਰੁਪਇਆ ਭੇਜ ਦੀ ਤੇ ਨਾਲੇ 3000 ਲੀਟਰ ਡੀਜ਼ਲ।
ਠੀਕ।
ਠੀਕ।
ਠੀਕ ਹੈ ਸਰ।
ਠੀਕ ਹੈ ਜੀ ਪ੍ਰਧਾਨ ਜੀ, ਏਦਾਂ ਹੀ ਸਾਡੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਹੁਣ ਲੋਕ ਤੁਹਾਨੂੰ ਚਾਹੁੰਦੇ ਆ, ਉਹ ਤੁਹਾਨੂੰ ਉਡੀਕ ਰਹੇ ਆ।
ਠੀਕ। ਨਹੀਂ ਨਹੀਂ, ਪੱਕਾ। ਨਹੀਂ ਨਹੀਂ, ਕੋਈ ਗੱਲ
ਚੜ੍ਹਦੀ ਕਲਾ ਚ ਰਹੋ ਤੁਸੀਂ, ਚੜ੍ਹਦੀ ਕਲਾ ਵਾਲੇ ਹੋ।
ਨਹੀਂ ਨਹੀਂ, thank you, thank you.